ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਨੇ ਪਾਇਆ ਗੰਦ, ਪੰਜਾਬ ਸਰਕਾਰ ਨੇ ਪਾਇਆ ਗੰਦ।
ਦੋ ਮਿੰਟ ਕਰ ਲਈ
ਸਕੂਲ ਬੰਦ। ਮੀਟਿੰਗਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਸਰਕਾਰ ਨਹੀਂ ਦਿੰਦੇ, ਹਾਏ ਹਾਏ
ਹਾਏ ਹਾਏ ਹਾਏ ਹਾਏ।
ਲਾਰੇਬਾਜ਼ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਟਿਚਰਾ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤਾਂ ਬਹੁਤ ਹੀ ਪੰਜਾਬ ਦੇ ਸਾਥੀਓ ਤੇ ਪੰਜਾਬ ਦੇ ਵਾਸੀਓ, ਲੰਮੇ ਸਮੇਂ ਤੋਂ ਸਰਕਾਰ ਦੇ ਕੋਲ ਅੰਕੜਾ ਚੁਰੰਜਾ ਤੋਂ ਪਚਵੰਜਾ ਹਜ਼ਾਰ ਜਿਹੜਾ ਪੇਸ਼ ਕੀਤਾ ਜਾ ਰਿਹਾ ਹੈ, ਤਾਂ ਸਰਕਾਰ ਲਗਾਤਾਰ ਆਪਣੇ ਅੰਕੜੇ ਪੇਸ਼ ਕਰ ਰਹੀ ਹੈ ਵੀ ਅਸੀਂ ਪਚਵੰਜਾ ਹਜ਼ਾਰ ਪੋਸਟਾਂ ਦੇ ਦਿੱਤੀਆਂ। ਪਰ ਦੁੱਖ ਦੀ ਗੱਲ ਹੈ ਵੀ ਲਗਾਤਾਰ ਸਰਕਾਰ ਨਾਲ ਲਗਭਗ ਦੋ ਮੀਟਿੰਗਾਂ ਹੋਈਆਂ, ਲਗਭਗ ਦੋ ਸਾਲ, ਸਾਢੇ ਤਿੰਨ ਸਾਲ ਤੋਂ ਮੀਟਿੰਗਾਂ ਹੋਈਆਂ, ਤਾਂ ਉਹਦੇ ਵਿੱਚ ਲਗਾਤਾਰ ਲਾਰੇ ਦਿੱਤੇ ਹੈ। ਕੋਈ ਸਰਕਾਰ ਵੱਲੋਂ ਮਾਸਟਰ ਕੇਡਰ ਦੀ ਭਰਤੀ ਇੱਕ ਨਹੀਂ ਦਿੱਤੀ ਗਈ, ਲੈਕਚਰ ਕੇਡਰ ਦੀ ਇੱਕ ਭਰਤੀ ਨਹੀਂ ਦਿੱਤੀ ਗਈ। ਤਾਂ ਜਿਹੜੀਆਂ ਪਿਛਲੀਆਂ ਸ਼ਰਤਾਂ ਸੀ, ਉਹਨੂੰ ਛਿੱਕੇ ਟੰਗ ਕੇ ਇੱਕ ਪਚਵੰਜਾ ਪਰਸੈਂਟ ਦੀ ਸ਼ਰਤ ਜਿਹੜੀ ਕੇਡਰ ਤੇ ਮਾਰੂ ਨੀਤੀ ਤੇ ਲਾ ਦਿੱਤੀ ਗਈ ਹੈ। ਤਾਂ ਬੜੀ ਦੁੱਖ ਦੀ ਗੱਲ ਹੈ, ਜਿਹੜੀ ਵੀਹ ਤਰੀਕ ਨੂੰ, ਵੀਹ ਅਗਸਤ ਨੂੰ ਮੀਟਿੰਗ ਸੀ, ਉਹਨੂੰ ਮੁਲਤਵੀ ਕਰਕੇ ਉਹਨੂੰ ਉਨੱਤੀ ਤਰੀਕ ਨੂੰ ਕਰ ਦਿੱਤਾ ਹੈ। ਲਗਾਤਾਰ ਇਸੇ ਤਰ੍ਹਾਂ ਸਰਕਾਰ ਵੱਲੋਂ ਲਗਾਤਾਰ ਮੀਟਿੰਗਾਂ ਜਿਹੜੀਆਂ ਮੁਲਤਵੀ ਕੀਤੀਆਂ ਜਾ ਰਹੀਆਂ। ਸਾਢੇ ਤਿੰਨ ਸਾਲ ਹੋ ਗਏ, ਬੇਰੁਜ਼ਗਾਰਾਂ ਨੂੰ ਇੱਕ ਹੀ ਮੰਗ ਰੱਖੀ ਹੈ ਕਿ ਸਾਡਾ ਜਿਹੜਾ ਭਰਤੀ ਦਾ ਇਸ਼ਤਿਹਾਰ ਹੈ ਮਾਸਟਰ ਕੇਡਰ ਦਾ, ਚਾਹੇ ਲੈਕਚਰ ਕੇਡਰ ਦਾ, ਚਾਹੇ ਪਚਵੰਜਾ ਪਰਸੈਂਟ, ਜਿਹੜੀ ਤੁਸੀਂ ਸਟੇਜਾਂ ਤੋਂ ਵਾਰ-ਵਾਰ ਉਮਰ ਹੱਦ ਦੀ ਗੱਲ ਕਰਦੇ ਹੋ, ਉਹ ਹਾਲੇ ਤੱਕ ਕੰਪਲੀਟ ਨਹੀਂ ਹੋਈ, ਉਹਦੇ ਦਾ ਕੋਈ ਨੋਟੀਫਿਕੇਸ਼ਨ ਨਹੀਂ ਆਇਆ। ਸਰਕਾਰ ਲਗਾਤਾਰ ਝੂਠੇ ਦਾਅਵੇ ਕਰਦੀ ਰਹੀ ਹੈ, ਝੂਠੇ ਵਾਅਦੇ ਪੇਸ਼ ਕਰਦੀ ਰਹੀ ਹੈ, ਵਾਰ-ਵਾਰ ਫਲੈਕਸ ਲਾ ਕੇ ਚੁਰੰਜਾ ਹਜ਼ਾਰ ਪੋਸਟਾਂ ਦੀ ਜਿਹੜੀ ਮੰਗ ਹੈ, ਲਗਾਤਾਰ ਜਿਹੜੀ ਮੰਗ ਪੇਸ਼ ਕਰ ਰਹੀ ਹੈ ਵੀ ਅਸੀਂ ਪੋਸਟਾਂ ਪਚਵੰਜਾ ਹਜ਼ਾਰ ਪੋਸਟਾਂ ਰੱਖ ਦਿੱਤੀਆਂ, ਦੇ ਦਿੱਤੀਆਂ, ਪਰ ਬਿਲਕੁਲ ਝੂਠ ਪਰੋਸਿਆ ਜਾ ਰਿਹਾ ਹੈ ਇਹ ਸਰਕਾਰ ਵੱਲੋਂ। ਤਾਂ ਬੇਨਤੀ ਹੈ ਪੰਜਾਬ ਦੇ ਵਾਸੀਆਂ ਨੂੰ, ਤਗੜੇ ਹੋ ਜਾਓ, ਸਰਕਾਰ ਤੁਹਾਨੂੰ ਕੁਛ ਨਹੀਂ ਦੇਣ ਵਾਲੀ। ਹੁਣ ਵੀ ਤੁਹਾਡੇ ਕੋਲ ਵੇਲਾ ਹੈ, ਜਿੰਨੀਆਂ ਵੀ ਤੁਸੀਂ ਬੇਰੁਜ਼ਗਾਰ ਜਥੇਬੰਦੀਆਂ ਜਿੱਥੇ ਵੀ ਕੋਈ ਹੈਗਾ, ਤਾਂ ਬੇਨਤੀ ਸਾਰਿਆਂ ਨੂੰ ਵੀ ਤੁਸੀਂ ਤਗੜੇ ਹੋ ਕੇ ਇਹਨਾਂ ਦਾ ਵਿਰੋਧ ਕਰੋ। ਲਗਾਤਾਰ ਜਿਹੜੀ ਆਪਣੀ ਮਾਸਟਰ ਕੇਡਰ ਦੀ ਭਰਤੀ, ਲੈਕਚਰ ਕੇਡਰ ਦੀ ਭਰਤੀ ਇਹਨਾਂ ਨੇ ਬਿਲਕੁਲ ਲਟਕਾਈ ਹੈ। ਪੰਜਾਬ ਵਿੱਚ ਪੰਦਰਾਂ ਸੋਲਾਂ ਹਜ਼ਾਰ ਮਾਸਟਰ ਕੇਡਰ ਦੀ ਭਰਤੀ ਲਗਭਗ ਖਾਲੀ ਹੈ, ਜਾਂ ਲੈਕਚਰ ਕੇਡਰ ਦੀ ਲਗਭਗ ਸੱਤ ਤੋਂ ਅੱਠ ਹਜ਼ਾਰ ਪੋਸਟ ਖਾਲੀ ਹੈ, ਜਾਂ ਹੋਰ ਆਪਣੀਆਂ ਜਿਹੜੀਆਂ ਮੰਗਾਂ ਉਹ ਬਿਲਕੁਲ ਉਹਨਾਂ ਨੂੰ ਛਿੱਕੇ ਟੰਗਿਆ ਹੋਇਆ। ਤਾਂ ਹੁਣ ਵੀ ਤੁਹਾਡੇ ਕੋਲ ਵੇਲਾ, ਇਹਨਾਂ ਕੋਲ ਡੇਢ ਸਾਲ ਰਹਿ ਗਿਆ, ਇਹਨਾਂ ਤੁਹਾਨੂੰ ਕੱਖ ਨਹੀਂ ਦੇਣਾ, ਤੁਹਾਨੂੰ ਮੀਟਿੰਗਾਂ ਦੇ ਵਿੱਚ ਇਸੇ ਤਰ੍ਹਾਂ ਲਾਰੇ ਲਾ ਕੇ ਤੇ ਤੁਹਾਡਾ ਟਾਈਮ ਪਾਸ ਕਰਨਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਕਾਰ ਦਾ ਅਸ਼ਰ ਉਸੇ ਤਰ੍ਹਾਂ ਹੋਣਾ ਹੈ ਜਿਵੇਂ ਪਹਿਲੀਆਂ ਸਰਕਾਰਾਂ ਦਾ ਹੁੰਦਾ ਸੀ। ਤਾਂ ਮੈਂ ਤੁਹਾਨੂੰ ਪੰਜਾਬ ਦੇ ਜਿੱਥੇ ਵੀ ਬੈਠੇ ਹੈ ਬੇਰੁਜ਼ਗਾਰ ਸਾਰਿਆਂ ਨੂੰ ਅਪੀਲ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਇਹਨਾਂ ਦੇ ਪੁਤਲੇ ਫੂਕੋ, ਘਰੋਂ ਬਾਹਰ ਨਿਕਲੋ, ਹੁਣ ਵੀ ਤੁਹਾਡੇ ਕੋਲ ਵੇਲਾ ਹੈ।
ਆ ਪ੍ਰਧਾਨ ਜੀ, ਅ, ਕੀ ਸਮੱਸਿਆ ਹੁਣ ਦੁਬਾਰੀ ਹੋਈ ਹੈ?
ਤਾਂ ਪੁਤਲਾ ਫੂਕਣਾ ਪਿਆ?
ਅ, ਕਿਸ ਨੂੰ ਲੈ ਕੇ ਜਿਹੜਾ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਣ ਦੀ ਤਿਆਰੀ ਤੁਸੀਂ ਵਿੱਢੀ ਹੈ?
ਵੇਖੋ, ਅਸੀਂ ਲਗਾਤਾਰ ਸਰਕਾਰ ਨਾਲ ਮੀਟਿੰਗਾਂ ਕੀਤੀਆਂ।
ਜੀ।
ਚਾਰ ਅਗਸਤ ਦੀ ਸਾਡੀ ਮੀਟਿੰਗ ਸੀ, ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਤੁਹਾਡੀ ਤੇਰਾਂ ਅਗਸਤ ਨੂੰ ਮੀਟਿੰਗ ਕਰਾਂਗੇ।
ਜੀ।
ਸਾਨੂੰ ਬਿਲਕੁਲ ਪੈਨਲ ਮੀਟਿੰਗ ਦਾ ਪੇਜ ਵੀ ਦਿੱਤਾ ਸੀ, ਲੈਟਰ ਵੀ ਸਾਡੇ ਕੋਲ ਹੈਗਾ।
ਜੀ।
ਉਹ ਜਦੋਂ ਅਸੀਂ ਤੇਰਾਂ ਨੂੰ ਤਿਆਰੀ ਵੱਟੀ ਹੈ ਸ਼ਾਮ ਨੂੰ, ਕਿਉਂਕਿ ਇੱਥੋਂ ਆਪਾਂ ਨੂੰ ਫਾਜ਼ਿਲਕਾ ਤੋਂ ਤਿੰਨ ਸੌ ਸਾਢੇ ਤਿੰਨ ਸੌ ਕਿਲੋਮੀਟਰ ਪੈਂਦਾ ਹੈ, ਤਾਂ ਇੱਕ ਦਿਨ ਸਾਨੂੰ ਪਹਿਲਾਂ ਜਾਣਾ ਪੈਂਦਾ ਜਾਂ ਅਸੀਂ ਚਾਰ ਵਜੇ ਤਿੰਨ ਵਜੇ ਚੱਲਣ ਦੀ ਸਾਡੀ ਜਿਹੜੀ ਹੁੰਦੀ ਹੈ।
ਜੀ।
ਪਰ ਜਦੋਂ ਅਸੀਂ ਸ਼ਾਮ ਦੇ ਨੇੜੇ ਪਹੁੰਚੇ ਸਾਢੇ ਅੱਠ ਵਜੇ ਤੱਕ ਸਾਨੂੰ ਫੋਨ ਆ ਜਾਂਦਾ ਸੈਕਟਰੀਏਟ ਤੋਂ ਵੀ ਤੁਹਾਡੀ ਮੀਟਿੰਗ ਮੁਲਤਵੀ ਹੋ ਗਈ, ਸਾਹਿਬ ਬਿਜੀ ਹਨ।
ਜੀ।
ਤਾਂ ਇਸੇ ਤਰ੍ਹਾਂ ਤੇਰਾਂ ਤੋਂ ਮੀਟਿੰਗ ਚੱਲਦੇ ਹੋਏ ਵੀਹ ਤਰੀਕ ਦੀ ਰੱਖ ਦਿੱਤੀ ਗਈ ਹੈ। ਵੀਹ ਨੂੰ ਫਿਰ ਸ਼ਾਮ ਨੂੰ ਉੱਨੀ ਤਰੀਕ ਨੂੰ ਫਿਰ ਮੈਸੇਜ ਆ ਜਾਂਦਾ ਹੈ ਵੀ ਤੁਹਾਡੀ ਮੀਟਿੰਗ ਫਿਰ ਮੁਲਤਵੀ ਕਰ ਦਿੱਤੀ ਗਈ ਹੈ, ਉਨੱਤੀ ਨੂੰ ਕਰ ਦਿੱਤੀ ਗਈ ਹੈ।
ਜੀ।
ਲਗਾਤਾਰ ਸਰਕਾਰ ਮੀਟਿੰਗਾਂ ਦੇ ਕੇ ਮੁੱਕਰ ਰਹੀ ਹੈ, ਭੱਜ ਰਹੀ ਹੈ। ਚੁਰੰਜਾ ਹਜ਼ਾਰ ਦਾ ਜਿਹੜਾ ਭਰਤੀਆਂ ਦਾ ਮਾਸ, ਜਿਹੜੇ ਨੌਕਰੀਆਂ ਦਾ ਜਿਹੜਾ ਲੋਕਾਂ ਦੇ ਕੋਲ ਰੱਖ ਰਿਹਾ, ਬਿਲਕੁਲ ਗਲਤ ਹੈ। ਜਿਹੜਾ ਅਸਲ ਬੇਰੁਜ਼ਗਾਰ ਆ ਤੁਰੇ ਫਿਰਦੇ ਆ ਜਾਂ ਤੁਹਾਨੂੰ ਹੋਰ ਮਿਲਣਗੇ ਪਿੰਡਾਂ ਦੇ ਵਿੱਚ।
ਕੀ ਮੰਨਦੇ ਹੋ ਮੀਟਿੰਗਾਂ ਤੋਂ ਵਾਰ-ਵਾਰ ਭੱਜਣਾ ਸਰਕਾਰ ਦਾ, ਕੀ ਮੰਨਦੇ ਤੁਸੀਂ?
ਸਰਕਾਰ ਬਿਲਕੁਲ ਭੱਜਣ ਦਾ ਕਾਰਨ ਇਹੀ ਹੈ, ਸਰਕਾਰ ਦਾ ਖਜ਼ਾਨਾ ਜਿਹੜਾ ਬਿਲਕੁਲ ਖਾਲੀ ਹੈ। ਉਹਦੇ ਜਿਹੜਾ ਇਹ ਕਹਿੰਦੇ ਹੁੰਦੇ ਸੀ ਵੀ ਜਿਹੜਾ ਖਾਲੀ ਉਹਨੂੰ ਪੀਪਾ ਕਹੋ, ਇਹ ਹੁਣ ਮੇਰੇ ਹਿਸਾਬ ਨਾਲ ਇਹਨਾਂ ਨੂੰ ਕਹਿਣਾ ਚਾਹੀਦਾ ਵੀ ਇਹ ਡਰਮ ਹੈ ਸਾਡੇ ਕੋਲ ਖਾਲੀ। ਅਸਲ ਭੱਜਣ ਦਾ ਕਾਰਨ ਹੈ ਵੀ ਸਾਡੇ ਕੋਲ ਹੈ ਕੁਛ ਨਹੀਂ, ਦੇਣਾ ਅਸੀਂ ਕੁਛ ਨਹੀਂ, ਇਹਨਾਂ ਨੂੰ ਮੀਟਿੰਗਾਂ ਦੇ ਲਾਰੇ ਲਾਓ।
ਅੱਜ ਪੁਤਲਾ ਫੂਕਿਆ ਜਾ ਰਿਹਾ ਹੈ, ਕੀ ਕਹਿਣਾ ਜੀ?
ਇਹ ਬਸ ਇਹ ਆ, ਜਿਵੇਂ ਤੁਹਾਨੂੰ ਜਸਵੰਤ ਜੀ ਦੱਸ ਹੀ ਗਏ ਨੇ ਕਿ ਪੰਜਾਬ ਸਰਕਾਰ ਬਿਲਕੁਲ ਵੀ ਜਿਹੜੀ ਆ ਉਹ ਆਪਦੀ ਤਾਨਾਸ਼ਾਹੀ ਦੇ ਵਿੱਚ ਆ ਚੁੱਕੀ ਆ ਔਰ ਪਿਛਲੇ ਸਾਢੇ ਤਿੰਨ ਸਾਲ ਦੇ ਵਿੱਚੋਂ ਐਜੂਕੇਸ਼ਨ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ।
ਜੀ ਜੀ।
ਨਾ ਇਹਨਾਂ ਨੇ ਮਾਸਟਰ ਕੇਡਰ ਦੀ ਭਰਤੀ ਦਿੱਤੀ, ਨਾ ਸਕੂਲ ਲੈਕਚਰਰ ਦੀ ਭਰਤੀ ਦਿੱਤੀ, ਨਾ ਪ੍ਰੋਫੈਸਰਾਂ ਦੀ ਭਰਤੀ ਦਿੱਤੀ, ਨਾ ਈਟੀਟੀ ਦੀ ਦਿੱਤੀ। ਔਰ ਜਿਹੜੇ ਇਹ ਕਹਿ ਰਹੇ ਸੀ ਸਿੱਖਿਆ ਮਾਡਲ ਆ, ਇਹ ਟੋਟਲੀ ਫਲੌਸ ਜਿਹੜਾ ਫਲੌਪ ਹੋਇਆ ਹੋਇਆ ਮਾਡਲ ਆ। ਔਰ ਨਾਲ ਦੀ ਨਾਲ ਹੀ ਇੱਕ ਇਹ ਸਰਕਾਰ ਦਾ ਜਿਹੜਾ ਰਵੱਈਆ ਹੈ, ਅਸੀਂ ਵਾਰ-ਵਾਰ ਕਹਿੰਦੇ ਕਿ ਰਵੱਈਆ ਇਹਨਾਂ ਨੇ ਬੜਾ ਤਾਨਾਸ਼ਾਹੀ ਰਵੱਈਆ ਅਪਣਾ ਲਿਆ। ਜਦੋਂ ਵੀ ਸਾਡੇ ਸਾਥੀ ਪਿਛਲੇ ਦੌਰਾਨ ਦੇ ਵਿੱਚ ਇਹਨਾਂ ਦੇ ਨਾਲ ਸੰਘਰਸ਼ ਕਰਦੇ ਆ ਜਾਂ ਆਪਦੀਆਂ ਇੱਕ ਡੈਮੋਕਰੇਟਸ ਡਿਮਾਂਡਸ ਮੰਗ ਰਹੇ ਆ, ਤਾਂ ਉਸ ਸਮੇਂ ਚੱਕ ਕੇ ਪੁਲਿਸ ਆ ਜਿਹੜੀ ਉਹ ਡਿਟੇਨ ਕਰਦੀ ਆ ਜਾਂ ਚੱਕ ਕੇ ਜੇਲ੍ਹਾਂ 'ਚ ਸੁੱਟ ਦਿੰਦੀ ਆ। ਪਿਛਲੇ ਚਾਰ ਪੰਜ ਵਾਰੀ ਹੋਏ, ਪਿਛਲੇ ਪੰਦਰਾਂ ਅਗਸਤ ਦੇ ਵਿੱਚ ਸਾਡੇ ਪ੍ਰਧਾਨ ਜੀ ਦੀ ਜਾਂ ਜਿੰਨਾ ਵੀ ਸਾਡਾ ਕੇਡਰ ਸੀ, ਵਿੱਚੇ ਕੁੜੀਆਂ ਸਾਡੀਆਂ, ਇਹਨਾਂ ਨੂੰ ਚੱਕ ਕੇ ਨਾ ਅਰੈਸਟ ਕਰ ਲਿਆ। ਔਰ ਇਹ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਅਸੀਂ ਇੱਕ ਸੁਲਝੇ ਹੋਏ ਨਾਗਰਿਕ ਆ ਤੇ ਸਾਨੂੰ ਸੁਲਝੇ ਹੋਏ ਹੀ ਰਹਿਣ ਦਿਓ।
ਜਿਹੜੀਆਂ ਤੁਹਾਡੀਆਂ ਟੀਚਰਾਂ ਨੇ, ਜਿਹੜੀਆਂ ਤੁਸੀਂ ਸਿੱਖਿਆ ਤੇ ਕਰਦੇ ਜੋ, ਸਿਹਤ ਸਿਹਤ ਦੇ ਵਿੱਚ ਕਰਦੇ ਹੋ, ਜਾਂ ਤੁਹਾਡਾ ਮਨੀਸ਼ ਸਿਸੋਦੀਆ ਜਿਹੜਾ ਇਹ ਗੱਲ ਕਹਿੰਦਾ ਕਿ ਅਸੀਂ ਛਿੱਤਰ ਦੇ ਸਿਰ ਤੇ ਵੋਟ ਅਸੀਂ ਵੋਟਾਂ ਲੈ ਲਾਂਗੇ, ਉਹ ਆਪਦਾ ਵਹਿਮ ਕੱਢ ਕੇ ਪੰਜਾਬ ਦੀ ਧਰਤੀ ਤੇ ਆਵੇ। ਉਹ ਦਿੱਲੀ ਵਾਲੇ ਭੁਲੇਖੇ ਦਿੱਲੀ ਦੇ ਵਿੱਚ ਹੀ ਰੱਖ ਲਵੇ ਕਿ ਪੰਜਾਬ ਆ ਤੇ ਇੱਥੇ ਛਿੱਤਰ ਪੈਣ ਲੱਗੇ ਪਤਾ ਨਹੀਂ ਲੱਗਦਾ। ਤੇ ਇਹ ਗੱਲ ਧਿਆਨ ਵਿੱਚ ਰੱਖਿਓ, ਜਿਹੜੀਆਂ ਤੁਸੀਂ ਸਾਨੂੰ ਕਹਿੰਦੇ ਜੋ ਕਿ ਪੋਸਟਾਂ ਤੋਂ ਭੱਜ ਗਏ ਤੁਸੀਂ, ਸਿਹਤ ਤੋਂ ਭੱਜ ਗਏ ਤੁਸੀਂ, ਤੇ ਉਲਟਾ ਸਾਨੂੰ ਧਮਕੀਆਂ ਦੇ ਦੇ ਅਸੀਂ ਛਿੱਤਰ ਦੇ ਸਿਰ ਤੇ ਵੋਟਾਂ ਲੈ ਲਾਂਗੇ, ਤੇ ਇਹ ਗੱਲ ਧਿਆਨ ਵਿੱਚ ਰੱਖਿਓ, ਤੁਹਾਡੀ ਨਿੱਕਰ ਨਹੀਂ ਲੱਭਣ ਦਿਆਂਗੇ ਅਸੀਂ।
ਅਗਲੀ ਰਣਨੀਤੀ ਤੁਹਾਡੀ ਕੀ ਹੈ ਜੀ?
ਸਾਡੀ ਅਗਲੀ ਰਣਨੀਤੀ ਆ ਕਿ ਪੰਜਾਬ ਸਰਕਾਰ ਦੇ ਹਰ ਬੰਦੇ ਨੂੰ ਅਸੀਂ, ਹਰ ਐਮਐਲਏ ਨੂੰ, ਹਰ ਮੰਤਰੀ ਨੂੰ ਘੇਰਾਂਗੇ ਜਿੰਨਾ ਚਿਰ ਤੱਕ ਸਾਡਾ ਡਿਊਟੀ ਕਮਿਸ਼ਨ ਨਹੀਂ ਆਉਂਦਾ।
ਹਾਈਵੇ ਲਾਲ ਬੱਤੀਆਂ ਵਾਲਾ ਚੌਂਕ ਦੇ ਵਿੱਚ ਇਸ ਵਕਤ ਜਿਹੜਾ ਪੁਤਲਾ ਜਿਹੜਾ ਫੂਕਣ ਦੀ ਤਿਆਰੀ ਜਿਹੜੇ
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੀਟਿੰਗਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲਾਰੇਬਾਜ਼ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਰੁਜ਼ਗਾਰ ਨਹੀਂ ਦਿੰਦੇ, ਹਾਏ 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 ਹਾਏ। ਸੜਕਾਂ ਤੇ ਰੋਲਤਾ, ਹਾਏ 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 ਹਾਏ। ਲੋਟੂ ਟੋਲਾ, ਹਾਏ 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 ਹਾਏ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਟੀਚਰਾਂ ਵਾਲੀ ਸਰਕਾਰ ਮੁਰਦਾਬਾਦ,
ਆਪ ਬਚਾ ਕਰ ਲਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੋਟੂ ਟੋਲਾ, ਹਾਏ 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 ਹਾਏ। ਸਰਕਾਰ ਨਹੀਂ ਦਿੰਦੇ, ਹਾਏ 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 ਹਾਏ। ਤਾਂ ਪੰਜਾਬ ਦੇ ਵਾਸੀਓ, ਆ ਮੀਟਿੰਗਾਂ ਦੇ ਕੇ ਲਗਾਤਾਰ ਸਰਕਾਰ ਭੱਜ ਰਹੀ ਹੈ। ਆ ਲਗਭਗ ਚਾਰ ਪੰਜ ਮੀਟਿੰਗਾਂ ਜਿਹੜੀਆਂ ਲਗਾਤਾਰ ਮੁਲਤਵੀ ਕਰਕੇ ਅੱਗੇ ਡੇਟਾਂ ਦਿੱਤੀਆਂ ਹੈ। ਇਹ ਅਸੀਂ ਅੱਜ ਇਹਨਾਂ ਨੂੰ ਅੱਗ ਦੇ ਵਿੱਚ ਭੇਟ ਕਰ ਰਹੇ ਹਾਂ। ਜੇ ਇਸੇ ਤਰ੍ਹਾਂ ਅੱਗੇ ਵੀ ਮੀਟਿੰਗਾਂ ਸਾਡੀਆਂ ਮੁਲਤਵੀ ਹੋਈਆਂ ਤਾਂ ਇਸੇ ਤਰ੍ਹਾਂ ਇਹਨਾਂ ਦਾ ਵਿਰੋਧ ਇਸੇ ਤਰ੍ਹਾਂ ਜਾਰੀ ਰਹੂਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਮੁਰਦਾਬਾਦ। ਸਰਕਾਰ ਨਹੀਂ ਦਿੰਦੇ, ਹਾਏ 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 ਹਾਏ। ਸੜਕਾਂ ਤੇ ਰੋਂਦਾ, ਹਾਏ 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 ਹਾਏ। ਪੰਜਾਬ ਸਰਕਾਰ ਨੇ ਪਾਇਆ ਗੰਦ, ਖੋਲੇ ਠੇਕੇ ਸਕੂਲ ਬੰਦ। ਪੰਜਾਬ ਸਰਕਾਰ ਨੇ ਪਾਇਆ ਗੰਦ, ਖੋਲੇ ਠੇਕੇ ਸਕੂਲ ਬੰਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, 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 ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਹਾਏ ਹਾਏ
ਹਾਏ ਹਾਏ ਹਾਏ ਹਾਏ।
ਸਿੱਖਿਆ ਮੰਤਰੀ ਹਾਏ ਹਾਏ
ਹਾਏ ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਇਹ ਪਾਊਸ ਕਿੱਥੋਂ ਕੀਤੀ ਗਈ ਹੈ? ਇੱਥੋਂ।
ਪਰਲੇ ਥੱਲੇ ਤੋਂ ਪਾਉਸ ਪਾਉਸ ਨਹੀਂ ਕਿਤੇ ਚਲਦੀ ਪਈ ਹੈ।